ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਸਾਰੇ ਕਿਸਾਨ ਵੀਰਾਂ ਦਾ? ਕਿਸਾਨ ਵੀਰੋ, ਅੱਜ ਮਿਲਾਉਣ ਜਾ ਰਹੇ ਹਾਂ ਤੁਹਾਨੂੰ ਆਪਦੇ ਨਾਲ ਦੇ ਪਿੰਡ ਤੋਂ ਇੱਕ ਦੋ ਮਿਹਨਤੀ ਕਿਸਾਨਾਂ ਦੇ ਨਾਲ, ਜਿਨ੍ਹਾਂ ਦੋ ਤਿੰਨ ਮੁੰਜਰਾਂ ਤੋਂ ਸ਼ੁਰੂ ਕਰਕੇ ਅੱਜ ਤੀਜੇ ਸਾਲ ਝੋਨੇ ਦਾ ਬੀਜ ਤਿਆਰ ਕੀਤਾ ਹੈ ਤੇ ਅੱਜ ਜਿਹੜਾ ਇੱਕ ਵਿਘਾ ਯਾਨੀ ਕਿ ਚਾਰ ਕਨਾਲਾ ਥਾਂ ਉਹਨਾਂ ਲਾਇਆ ਹੈ। ਪੁੱਛਦੇ ਹਾਂ ਵੀਰ ਹੋਰਾਂ ਨੂੰ ਇਸ ਝੋਨੇ ਦੇ ਬਾਰੇ। ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਸੁੱਖ ਜੀ। ਤੇ ਜਥੇਦਾਰ ਜੀ, ਕੀ ਹਾਲ ਚਾਲ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਤੇ ਮਾੜਾ ਜਿਹਾ ਦਿਓ ਜਾਣਕਾਰੀ ਸਾਨੂੰ ਇਸ ਝੋਨੇ ਬਾਰੇ ਵੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹਦੇ ਤੇ ਮਿਹਨਤ ਕਰਦਿਆਂ ਨੂੰ?
ਇਹ ਨਾ ਸਾਨੂੰ ਤੀਜਾ ਸਾਲ ਹੋ ਗਿਆ ਹੈ।
ਠੀਕ ਹੈ ਜੀ।
ਤੇ ਅਠਾਰਾਂ ਮੁੰਜਰਾਂ ਤੋਂ ਅਸੀਂ ਤਿਆਰ ਹੋ ਕੇ ਤਿੰਨ ਤਿੰਨ ਮਰਲੇ ਥਾਂ ਲਾਇਆ ਫਿਰ ਅਗਲੇ ਸਾਲ। ਤੇ ਤਿੰਨਾਂ ਮਰਲਿਆਂ ਦੀ ਜਿਹੜੀ ਐਵਰੇਜ ਏ ਉਹ ਇੱਕ ਸੌ ਪੰਦਰਾਂ ਮਣ ਅਸੀਂ ਕੱਢੀ ਐਵਰੇਜ ਦੇ ਹਿਸਾਬ ਤੇ।
ਠੀਕ ਹੈ ਜੀ। ਤਿੰਨ ਠੀਕ ਹੈ ਜੀ।
ਤੇ ਹੁਣ ਸਾਨੂੰ ਵੀ ਜ਼ਮੀਨ ਸਾਡੀ ਨੀਵੀਂ ਤੇ ਗਾਂ ਇਹ ਅਸੀਂ ਵਿਗਾ ਠੇਕੇ ਲੈ ਕੇ ਇੱਕੋ ਵਿਗਾ ਬੀਜਿਆ ਹੈ।
ਠੀਕ ਹੈ ਜੀ। ਵੀ ਯਾਨੀ ਕਿ ਆਹ ਤੀਸਰਾ ਸਾਲ ਹੈ।
ਤੀਸਰਾ ਸਾਲ, ਤਿੰਨ ਸਾਲ ਬੀਜ ਨੂੰ ਲੱਗ ਜਾਂਦੇ।
ਕਿਸਾਨ ਕਿਸਾਨ ਵੀਰੋ, ਮੈਂ ਦੱਸ ਰਿਹਾ ਮੇਜਰ ਵੀਰ ਵੀ ਅਠਾਰਾਂ ਮੁੰਜਰਾਂ ਤੋਂ ਸ਼ੁਰੂ ਕਰਕੇ ਤੇ ਅੱਜ ਤੀਜੇ ਸਾਲ ਅਸੀਂ ਜਿਹੜਾ ਚਾਰ ਕਨਾਲਾਂ ਥਾਂ ਲਾਇਆ ਹੋਇਆ ਹੈ।
ਹਾਂਜੀ ਹਾਂਜੀ।
ਤੇ ਕਿੰਨੀ ਐਵਰੇਜ ਤੁਸੀਂ ਦੱਸੀ ਇਹਦੀ ਕੱਢੀ ਤੁਸੀਂ ਪਿਛਲੀ ਵਾਰੀ?
ਪਿਛਲੇ ਬਿਆਸੀ ਤਿਰਾਸੀ ਦੂਜਾ ਕਿਲੋ ਨਿਕਲਿਆ ਆ ਇਹ ਤਿੰਨਾਂ ਮਰਲਿਆਂ ਚੋਂ।
ਤਿੰਨਾਂ ਮਰਲਿਆਂ ਦੇ ਬਿਆਸੀ ਤਿਰਾਸੀ ਕਿਲੋ।
ਬਿਆਸੀ ਤਿਰਾਸੀ ਕਿਲੋ, ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦੇ ਬਾਰੇ ਦੱਸਿਆ ਬਾਬਾ ਜੀ ਵੀ ਇਹ ਲਾਇਆ ਕਦੋਂ ਸੀ ਤੁਸੀਂ, ਕਿਹੜੀ ਤਰੀਕ ਨੂੰ ਲਾਇਆ ਹੈ?
ਇਹ ਅਸੀਂ ਸਤਾਰਾਂ ਜੂਨ ਨੂੰ ਲਾਇਆ ਸੀ।
ਠੀਕ ਹੈ ਜੀ।
ਤੇ ਅੱਜ ਵੀਹ ਨੌ ਤੇ ਪੱਚੀ ਹੋ ਗਏ ਆ,
ਤਾਂ ਯਾਨੀ ਕਿ
ਤਰਾਨਵੇਂ ਦਿਨ ਹੋ ਗਏ।
ਯਾਨੀ ਕਿ ਤਰਾਨਵੇਂ ਦਿਨ ਹੋ ਗਏ ਆ, ਤਰਾਨਵੇਂ ਦਿਨ ਹੋ ਗਏ ਆ।
ਬੰਨ ਤਰਾਨਵੇਂ ਦਿਨ ਹੋ ਗਏ ਨੇ। ਤੇ ਅਜੇ ਕਿੰਨੇ ਕੁ ਦਿਨ ਹੋਰ ਲੈ ਜਾਏਗਾ?
ਇਹ ਜੇ ਤਾਂ ਮੰਡੀ ਦੇ ਲਾਇਕ ਹੋਵੇ ਤੇ ਵੱਢਣ ਵਾਲਾ ਆ, ਤੇ ਅਸੀਂ ਪੰਜ ਕੁ ਦਿਨ ਹੋਰ ਨਹੀਂ ਵਢਾਉਣਾ, ਮਤਲਬ ਵੀ ਐਨ ਪਕਾ ਕੇ ਵਢਾਉਣਾ, ਵੀ
ਠੀਕ ਹੈ ਜੀ। ਪਕਾ ਕੇ ਵਢਾਉਣਾ।
ਪਕਾ ਕੇ
ਬੀ ਸੇਲ ਕਰਨਾ ਸੀ, ਵੇਚਣਾ ਨਹੀਂਗਾ ਮੰਡੀ 'ਚ।
ਠੀਕ ਹੈ ਜੀ।
ਹਾਂ
ਤੇ ਇੱਕ ਦੱਸੋ ਹੁਣ, ਚਲੋ ਬੀਜਣ ਦੀ ਗੱਲ ਹੋ ਗਈ ਵੀ ਤੁਸੀਂ ਆਖਿਆ ਸਤਾਰਾਂ ਜੂਨ ਨੂੰ ਲਾਇਆ ਹੈ, ਤੇ ਇਹਨੂੰ ਖਾਦ ਖਰਾਕ ਕਿੰਨੀ ਕਿੰਨੀ ਪਾਈ ਤੁਸੀਂ?
ਹਾਂਜੀ ਹਾਂਜੀ। ਖਾਦ ਬਿਲਕੁਲ ਘੱਟ ਪਾਉਣੀ ਹੈ, ਵੱਧ ਤੋਂ ਵੱਧ ਡੇਢ ਬੋਰੀ ਕਿੱਲੇ ਪ੍ਰਤੀ ਪਾਉਣੀ, ਜਾਂ ਦੋ ਪਾ ਦਿਓ, ਜਿਹੜੀ ਜ਼ਮੀਨ ਤੁਸੀਂ ਯੂਰੀਆ ਤੇ ਲਾਈ ਹੋਈ ਹੈ ਉਹਨੂੰ ਦੋ ਪਾ ਦਿਓ।
ਠੀਕ ਹੈ ਜੀ।
ਸਾਂਭ ਬਿਲਕੁਲ ਜ਼ੀਰੋ ਲੈਵਲ ਤੇ ਕਰਨੀ, ਘੱਟ ਤੋਂ ਘੱਟ।
ਠੀਕ ਹੈ ਜੀ। ਤੇ ਇਹਨੂੰ ਜਿਹੜਾ ਸਪ- ਅਹ ਪਦਾਨ ਜਾਂ ਕੋਈ ਹੋਰ ਕਲੋਰੋ ਵਗੈਰਾ?
ਪਦਾਨ ਇਹਨੂੰ ਪਾਉਣੀ ਪੈਣੀ ਵੀ ਕੀੜੀ ਕੂੜੀ ਨਾ ਨਿਸਰ ਲੱਗਿਆ ਲੱਗੇ, ਉਸ ਤੋਂ ਬਾਅਦ ਵੜਿਆ ਨਹੀਂ ਵਿੱਚ ਜਾਂਦਾ। ਇਹ ਜਾਂਦੀਆਂ ਆਵੇ ਫਾਸੇ ਇਸ ਰੁੱਖ ਤੇ ਇਹਦੇ ਵਿੱਚ ਵੜਿਆ ਨਹੀਂ ਜਾਂਦਾ, ਪਦਾਨ ਹੀ ਪਾ ਦਿਓ।
ਠੀਕ ਹੈ ਜੀ। ਬਿਲਕੁਲ।
ਉਸ ਤੋਂ ਪਦਾਨ ਦਾ ਇਹ ਆ ਵੀ ਉਹਦੇ ਬਾਅਦ ਵੇਖਣ ਦੀ ਲੋੜ ਨਹੀਂ, ਨਿਸ ਜਿਹੜਾ ਵੀਹ ਦਿਨਾਂ ਦਾ ਵਕਬਾ ਉਹ ਨਿਸਰਨ ਦਾ ਵਿੱਚ ਕਵਰ ਹੋ ਜਾਂਦਾ।
ਠੀਕ ਹੈ ਜੀ। ਵੀ ਯਾਨੀ ਕਿ ਸ਼ਾਰਟ ਹੈਗੀ ਹੈ, ਸ਼ਾਰਟ
ਛੋਟਾ
ਹਾਂ
ਟਾਈਮ ਦੀ ਫਸਲ ਇਹ।
ਇਹਨੂੰ ਸਪਰੇਆਂ ਤਿੰਨ ਕਰ ਦੋ,
ਬਿਲਕੁਲ।
ਠੀਕ ਹੈ ਜੀ। ਤਿੰਨ ਸਪਰੇਆਂ ਕਰੋ ਇਹਨੂੰ।
ਤਿੰਨ ਸਪਰੇਆਂ ਕਰ ਦੋ।
ਹਾਂ
ਬਾਕੀ ਦੋਸਤੋ, ਆਪਾਂ ਨੂੰ ਪਤਾ ਵੀ ਇਹਦੇ ਨਾਲ ਮੁੰਜਰ ਵਿਖਾਉਣੇ ਤੁਹਾਨੂੰ, ਹਰੇਕ ਮੁੰਜਰ ਹੀ।
ਆਵੇ ਟਿੱਡੀ ਕੋਈ ਵੀ ਲਾ ਲਓ।
ਤੇ ਇੱਕ ਆਹ ਝੰਡਾ ਪੱਤਾ ਵੇਖੋ, ਪੂਰਾ ਚੌੜਾ ਪੱਤਾ ਹੈ ਤੇ ਮੁੰਜਰ ਵੇਖੋ ਬਹੁਤ ਲੰਮੀ ਹੈ,
ਹਾਂ,
ਡੀਲ ਬਹੁਤ ਲੰਬੀ ਸੀ,
ਹਨਾ, ਡੀਲ ਬਹੁਤ ਲੰਮੀ ਹੈ।
ਇੱਕ ਸੌ ਤੇ ਪੱਚੀ ਦਾਣੇ ਵਾਧੇ ਇੱਕ ਮੁੰਜਰ ਚ ਦੂਜਿਆਂ ਝੋਨਿਆਂ ਨਾਲੋਂ, ਸਾਰਿਆਂ ਨਾਲੋਂ
ਇਕੱਤੀ ਨਾਲੋਂ ਤੇ ਚੌਦਾਂ ਦੂਜੇ ਨਾਲ ਚੌਦਾਂ ਨਾਲੋਂ
ਇੱਕ ਸੌ ਇੱਕ ਸੌ ਪੱਚੀ ਦਾਣੇ, ਇੱਕ ਸੌ
ਇੱਕ ਸੌ ਪੱਚੀ ਦਾਣੇ,
ਪੱਚੀ ਦਾ।
ਪੱਚੀ ਦਾਣੇ ਕਿਸਾਨ ਵੀਰੋ।
ਤਿੰਨ ਸੌ ਅੱਸੀ ਤੋਂ ਲੈ ਕੇ ਚਾਰ ਸੌ ਪੱਚੀ ਇੱਕ ਮੁੰਜਰ ਚ ਦਾਣੇ ਆ। ਤੇ ਪੰਜਾਂ ਦਿਨਾਂ ਨੂੰ ਅਸੀਂ ਵੱਢਣਾ ਜੇ ਕਿ ਬਿਲਕੁਲ ਓਏ ਦਿਹਾੜੀ ਸੌ ਵਾਰੀ ਕੀਤੀ ਹੈ, ਮੁੰਜਰਾਂ ਲੈ ਜਿਓ।
ਬਾਬਾ ਜੀ ਗਿਣਤੀ ਕੀਤੀ ਹੈ ਕਿ ਇਹਨਾਂ ਦੇ ਗੱਲੋਂ ਝੂਠੇ ਪੈ ਜਾਈਏ ਆਪਾਂ।
ਜੇ ਕਿਸੇ ਨੇ
ਦੁਬਾਰਾ ਇੱਕ ਵਾਰੀ ਦੱਸਿਆ ਜੇ ਵੀ ਕਿੰਨੀ ਕਿੰਨੇ ਦਾਣੇ ਨੇ ਇਹਦੇ ਵਿੱਚ?
ਤਿੰਨ ਸੌ ਅੱਸੀ ਤੋਂ ਲੈ ਕੇ ਚਾਰ ਸੌ ਪੱਚੀ ਦਾਣੇ।
ਵੈਰੀ ਗੁੱਡ ਜੀ। ਤੇ ਚੌਦਾਂ ਦੀ ਕੀਤੀ ਗਿਣਤੀ?
ਹਾਂ, ਅਸੀਂ ਚਾਰ ਉਹਦੀ ਇਹ ਕਾਲੀ ਚੌਦਾਂ ਦੇ ਆ ਦੋ ਸੌ ਅੱਸੀ ਲਾਸਟ ਏ
ਦੋ ਸੌ ਅੱਸੀ ਤੋਂ ਆ।
ਹਾਂਜੀ।
ਤੇ ਦੋ ਸੌ ਸਤਾਈ ਦੀ ਐਵਰੇਜ ਉਹਦੀ।
ਦੋ ਸੌ ਸਤਾਈ ਦੀ ਐਵਰੇਜ।
ਹਾਂ, ਤੇ ਇਕੱਤੀ ਦੀ ਦੋ ਸੌ ਚਾਲੀ ਤੇ ਦੋ ਸੌ ਸੱਤਰ ਤੱਕ ਦਾਣੇ ਆ, ਦੋ ਸੌ ਸੱਤਰ ਵੀ ਨਹੀਂ ਅੱਗੇ, ਚਾਲੀ ਕੁ ਦੀ ਐਵਰੇਜ ਹੈਗੀ ਹੈ, ਦੋ ਸੌ ਚਾਲੀ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ ਜੀ।
ਤੇ ਇਹਦੇ ਤਿੰਨ ਸੌ ਅੱਸੀ ਲਾਓ ਤੁਸੀਂ, ਤਿੰਨ ਸੌ ਅੱਸੀ ਤੇ ਮਤਲਬ ਗਾਂਹ ਤੂੰ ਸੋਚ ਲਾ, ਸੌ ਸਵਾ ਸੌ ਦਾਣਾ ਹੀ ਵੱਧ ਹੈ।
ਠੀਕ ਹੈ। ਬਿਲਕੁਲ ਸੌ ਸਵਾ ਸੌ ਦਾ ਕਿਸਾਨ ਵੀਰੋ, ਸਵਾ ਸੌ ਦਾਣਾ ਵੱਧ ਹੈ, ਆਪਾਂ ਨੂੰ ਪਤਾ ਹੈ ਵੀ ਜੇ ਦਾਣੇ
ਦਾਣਾ ਹੀ ਵੱਧ ਆ।
ਤੇ ਮੈਂ ਤੁਹਾਡੀ ਗੱਲ ਟੋਕਦਾ, ਕਾਲੀ ਚੌਦਾਂ ਨਾਲੋਂ ਦੋ ਵਾਲ ਭਰ ਇਹਦਾ ਦਾਣਾ ਲੰਮਾ ਹੈ ਤੇ ਮੋਟਾ ਹੈ।
ਵੱਧਦੇ ਤੇ ਝਾੜ ਤਾਂ ਵੱਧ ਨਿਕਲੇ ਗਏ। ਠੀਕ ਬਾਬਾ ਜੀ, ਤੁਸੀਂ ਪੂਰੀ ਇਹਦੇ ਤੇ ਫਿਰ ਪੀ ਐਚ ਡੀ ਕੀਤੀ ਹੋਈ ਕਿਸਾਨ ਵੀਰੋ।
ਮੈਂ ਚੌਲ ਵੀ ਕਢਾ ਕੇ ਰੱਖੇ, ਉਹ ਜਿੱਦਣ ਆਪਾਂ ਕੰਡੇ ਦੀ ਪਰਚੀ, ਮਸ਼ੀਨ ਵਾਲੇ ਦਾ ਨੰਬਰ, ਕੰਡੇ ਵਾਲੇ ਦਾ ਨੰਬਰ, ਉਦੋਂ ਚੌਲਾਂ ਦਾ ਵੀ ਇੱਕ ਕਿਲੋ ਛੱਟੇ ਦਾ ਥਾਲੀ ਚ ਪਾ ਕੇ ਫੋਟੋ ਲਾਵਾਂਗੇ ਵੀ
ਠੀਕ ਹੈ ਜੀ।
ਦੂਜਾ ਕਮਲ ਜੀ, ਇੱਥੇ ਹਲਦੀ ਰੋਗ ਦਾ ਇੱਕ ਦਾਣਾ ਵੀ ਨਹੀਂਗਾ।
ਸ਼ੈਲ।
ਮੈਂ ਮੈਂ ਤੁਹਾਨੂੰ ਇਹੀ ਕਹਿਣ ਲੱਗਾ ਵੀ
ਹਲਦੀ ਰੋਗ ਨਹੀਂ ਹੈਗਾ, ਸਭ ਤੋਂ ਵੱਡੀ ਗੱਲ।
ਤੁਸੀਂ ਚਾਰੇ ਗੁੱਠਾਂ ਤੋਂ ਜਾ ਕੇ ਦੇਖ ਲਓ ਕਿ ਇੱਕ ਦਾਣਾ ਵੀ ਹਲਦੀ ਰੋਗ ਦਾ ਕੋਈ ਪਟਾਕਾ ਮਾਰਿਆ ਮਿਲ ਜਾਵੇ
ਬਿਮਾਰੀ
ਹਾਂ,
ਬਿਲਕੁਲ ਨਹੀਂ ਹੈਗਾ ਜੀ।
ਆਪਾਂ ਦੇਣਦਾਰ ਆ।
ਸਭ ਤੋਂ ਵੱਡੀ ਮੁਸੀਬਤ ਹੁਣ ਹਲਦੀ ਰੋਗ ਦੀ ਹੈਗੀ, ਉਹ ਇਹਦੇ ਚ ਇੱਕ ਦਾਣਾ ਵੀ ਨਹੀਂ ਹੈਗਾ।
ਹਾਂਜੀ,
ਮੈਂ ਨਾ ਅਸੀਂ ਤਾਂ ਅੱਗੇ ਵੇਖਣ ਡਿਆ, ਮੈਂ ਦੂਸਰੀ ਵਾਰੀ ਆਪਦੇ ਝੋਨੇ ਨੂੰ ਸਪਰੇਅ ਕਰਨ ਲਈ ਅੱਜ ਫਿਰ ਲੈ ਕੇ ਆਇਆ, ਜਿਹੜਾ ਪਟਾਕਾ ਜਿਹਾ ਮਾਰ ਜਾਂਦਾ ਕਿਸਾਨ ਵੀਰੋ, ਬਿਲਕੁਲ ਨਰੋਲ ਏ।
ਮੈਂ ਸਾਰਾ ਇਹੋ ਲਾਉਣਾ ਗਾ ਨਾ, ਹੈ ਹੀ ਨਹੀਂ, ਹੈ ਹੀ ਨਹੀਂ, ਹੈ ਹੀ ਨਹੀਂ ਕਿਸੇ ਨੂੰ ਵੀ ਵੇਖ ਲਓ।
ਚਲੋ ਆਪਾਂ ਨੂੰ ਪਤਾ ਦਾਣੇ ਦਾਗੀ ਜ਼ਰੂਰ ਨੇ, ਝਾਂਜਾ ਝੁੰਝਾ ਵਗਿਆ ਏ, ਉਹ ਐਤਕੀ ਝੋਨੇ ਉਂਝ ਵੀ ਆਪਾਂ ਨੂੰ ਦੂਜਿਆਂ ਨੂੰ ਬਿਮਾਰੀ ਬਹੁਤ ਜ਼ਿਆਦੀ ਏ।
ਉਹ ਉਹਨਾਂ ਨੇ ਹਾਂ
ਅੱਗੇ ਨਾਲੋਂ ਅੱਜ ਇਹ ਅੱਠ ਕਿੱਲੇ ਜ਼ਮੀਨ ਅੱਗੇ ਲਾਉਣਾ।
ਠੀਕ ਹੈ ਜੀ।
ਇਹ ਨਾ ਜਦੋਂ ਨੇਰੀਆਂ ਯਾਰਾਂ ਦਿਨ ਵਗੀਆਂ ਨਾ,
ਇਹ ਜੀ ਰਸਤੇ ਤੇ ਸਾਨੂੰ ਜ਼ਮੀਨ ਹੀ ਮਿਲੀ ਆ।
ਹਾਂ
ਉਹਦੇ ਵਿੱਚ ਹੀ ਇਹ ਨਿਸਰਿਆ ਤੇ ਉਹਦੇ ਚ ਹੀ ਪੱਕਿਆ। ਉਹਦੇ ਵਿੱਚ ਕਾਲੀ ਫੋਕ ਜਿਹੜੀ ਹੈਗੀ ਦਾਣਿਆਂ ਦੀ ਪੈ ਗਈ ਝਾਂਬੇ ਦੀ, ਉਹ ਕੋਈ ਵੱਡੀ ਗੱਲ ਨਹੀਂ ਗੀ।
ਦੋਸਤੋ, ਆ ਵੇਖੋ ਜੀ, ਛੇ ਫੁੱਟ ਦੇ ਕਰੀਬ ਕੱਦ ਏ ਮੇਰਾ, ਤੇ ਆਹ ਵੇਖੋ ਉੱਤੋਂ ਝੁਕਿਆ ਹੋਇਆ ਨਹੀਂ ਤੇ ਤਕਰੀਬਨ ਆਹ ਵੇਖੋ ਕਿੱਡਾ ਕਿੱਡਾ ਕੱਦ ਹੈ ਤੇ ਡਿੱਗਣ ਤੋਂ ਬਿਲਕੁਲ ਰਹਿਤ।
ਹਾਂ ਹੂੰ
ਨਹੀਂ ਤੇ
ਬਿਲਕੁਲ
ਬਿਲਕੁਲ ਡਿੱਗਣ ਡੁੱਗਣ ਵਾਲਾ
ਆਪਾਂ ਨਹੀਂ
ਕਿਤੇ ਵੀ ਨਹੀਂ ਜੀ।
ਕੰਮ ਨਹੀਂਗਾ।
ਤੇ ਆਪਾਂ ਕਹਿ ਦਈਦਾ ਵੀ ਇੰਨਾ ਕੱਦ ਝੋਨੇ ਦਾ ਝੋਨਾ ਡਿੱਗ ਪਏਗਾ। ਤੇ ਬਾਕੀ ਨਹੀਂ, ਮੁੱਢ ਵੀ ਇਹਦਾ ਕਾਮਯਾਬ ਹੈ, ਮੁੱਢ ਵੀ ਸਾਫ਼ ਨੇ ਪੂਰੇ।
ਬਿਲਕੁਲ ਪੱਤਾ ਵੇਖੋ, ਮੁੰਜਰ ਪੱਕੀ ਆ, ਲਾਂਗਾ ਦਾ ਬਿਲਕੁਲ ਹਰਿਆ
ਹਾਂ, ਹਰਿਆ ਉਹ ਤਾਂ ਆਪਾਂ ਨੂੰ ਪਤਾ ਜਿੰਦਾ ਲਾਂਗਾ ਹਰਿਆ ਝਾੜ ਉਹਨੇ ਦੇਣਾ ਹੀ ਦੇਣਾ ਹੈ।
ਦੇਣਾ ਹੀ। ਹਾਂਜੀ,
ਤੇ ਸੀ ਜਿਹੜਾ ਬੀਜ ਹੈ ਮੇਜਰ ਜੀ, ਇਹ ਕਰੋਗੇ ਸੇਲ?
ਵੀ ਬਿਲਕੁਲ ਸੇਲ ਕਰਨ ਵਾਸਤੇ ਹੀ ਵੀਡੀਓ ਬਣਾਉਂਦੇ ਪਏ ਆ।
ਜੀ
ਜਿੱਦਣ ਇਹਦੀ ਐਵਰੇਜ ਦੁਬਾਰਾ ਅਸੀਂ ਕੱਢੀ ਕੰਡੇ ਤੇ ਵੀ ਅਸੀਂ ਨੇ ਇੱਕ ਸੌ ਪੰਦਰਾਂ ਮਣ ਤੋਂ ਪਲੱਸ ਹੀ ਜਾਵੇ, ਨਹੀਂ ਤਾਂ ਸੌ ਮਣ ਤੇ ਪਲੱਸ ਜਾਵੇ ਹੀ ਜਾਵੇ, ਫੇਰ ਇਹਦਾ ਬੀਜ ਸੇਲ ਕਰਾਂਗੇ।
ਠੀਕ ਹੈ ਜੀ, ਬਿਲਕੁਲ
ਜਿੰਨੇ ਲੈਣਾ, ਮੇਰਾ ਖਿਆਲ ਅਸੀਂ ਸਾਲ ਨਹੀਂ ਰੱਖ ਸਕਦੇ ਵੀ ਬੀਜ ਸਾਡਾ ਸੇਲ ਪਹਿਲਾਂ ਹੀ ਹੋ ਜਾਣਾ ਲਾਗੇ ਪਾਸੇ ਹੀ।
ਦੋ ਕਨਾਲਾਂ ਦਾ ਲੱਗਾ ਹੋਇਆ ਬੀਜ, ਦੋ ਦੇਣਾ ਕੀਤਾ
ਦੋ ਕਨਾਲਾਂ
ਠੀਕ ਹੈ।
ਹੋਇਆ।
ਦਾ ਸਾਡਾ ਵਿਕਿਆ ਹੈ, ਸਿਰਫ ਉਹ ਐਵਰੇਜ ਵਿੰਦੇ ਪਏ ਝਾੜ ਦੀ।
ਬਾਕੀ ਬਾਕੀ ਕਿਸਾਨ ਵੀਰੋ ਤਜਰਬਾ ਕੀਤਾ ਵੀ ਹੈ ਮੇਜਰ ਵੀਰ ਨੇ ਸਵਾ ਸੌ ਮਣ ਦਾ।
ਹਾਂਜੀ ਹਾਂਜੀ, ਤੇ ਤੀਜਾ ਸਾਲ ਹੋ ਗਿਆ।
ਬਾਕੀ ਵੀਰ ਕਹਿੰਦਾ ਵੀ ਮੈਂ ਐਤਕੀ ਤਲਾ ਕੇ ਕੰਡੇ ਦੀ ਪਰਚੀ ਨਾਲ ਦੇ ਕੇ, ਕਿਉਂਕਿ ਜਹੇਦਾਰ ਬੰਦੇ ਨੇ, ਆਪਾਂ ਕਹਿ ਦਈਏ ਕੋਈ ਝੂਠ ਜੀ।
ਹਾਂ, ਜੇ ਇਹਦਾ ਝਾੜ ਹੋਇਆ ਘੱਟ, ਫੇਰ ਅਸੀਂ ਬੀਜ ਨਹੀਂ ਦੇਣਾ ਕਿਸੇ ਨੂੰ, ਐਵੇਂ ਲੋਕਾਂ ਤੋਂ ਗਾਲਾਂ ਨਹੀਂ ਖਾਣੀਆਂ, ਕੋਈ ਫਾਇਦਾ ਨਹੀਂ, ਫੇਰ ਨਹੀਂ ਅਸੀਂ ਬੀਜ ਦੇਣਾ।
ਬਿਲਕੁਲ ਜੀ, ਬੜੀ ਵਧੀਆ ਗੱਲ ਕਹੀ ਯਾਰ।
ਹਾਂ,
ਉਹਦੇ ਵਿੱਚ ਵੀ ਘੱਟ ਹੋਇਆ ਵੀ ਪੈਸਿਆਂ ਦਾ ਲਾਲਚ ਨਹੀਂ, ਪਹਿਲਾਂ ਅਸੀਂ ਆਪਦੀ ਸੈਟੀਸਫੈਕਸ਼ਨ ਕਰਾਵਾਂਗੇ ਪੂਰੀ ਵੀ ਇੰਨਾ ਝਾੜ ਅਸੀਂ ਕੱਢਿਆ ਤੇ ਨਿਕਲੇਗਾ ਵੀ
ਪੈਸੇ ਦਾ ਹਾਂ ਬਿਲਕੁਲ। ਚਲੋ ਲੋਕਾਂ ਦੇ ਪੈਰਾਂ ਪਿੱਛੇ ਅਸੀਂ ਕਹਿੰਦੇ ਆ ਵੀ ਝਾੜ ਮਿਲ ਜੇ ਤੇ ਲੋਕਾਂ ਨੂੰ ਇਹ ਨਵਾਂ ਬੀਜ ਮਿਲ ਜੇ, ਇੱਕ ਬਿਮਾਰੀ ਨਹੀਂ ਹੈਗੀ।
ਮਿਲ ਜੇ। ਹਾਂ ਬਿਲਕੁਲ।
ਤੇ ਜੇ ਅਸੀਂ ਪੈਸਾ ਕਮਾਉਣਾ ਹੁੰਦਾ ਫਿਰ ਦਸ ਕਿੱਲੇ ਲੱਗਾ ਹੋਣਾ ਸੀ ਉਹਨੂੰ, ਵੀਘਾ ਤੇ ਸਾਡੇ ਤੋਂ ਵੀਹ, ਇਹਦੇ ਵਿੱਚੋਂ ਅਸੀਂ ਕੀ ਕਮਾ ਲਾਂਗੇ ਤੇ ਕੀ ਕੱਢ ਲਾਂਗੇ, ਹੈ ਠੀਕ ਹੈ ਕਿ ਨਹੀਂ?
ਇਹ ਤਾਂ ਇਹਦੇ ਵਿੱਚ ਪਰ ਬਾਕੀ ਬੜੀ ਪੀ ਐਚ ਡੀ ਕੀਤੀ ਹੋਈ ਬਾਬੇ ਨੇ, ਮਿਹਨਤੀ ਬੰਦਾ, ਸਾਰਾ ਕੁਝ ਝੋਨਿਆਂ ਦੇ ਦਾਣੇ ਤਿੱਕਰ ਗਿਣ ਕੇ ਦਿਨ ਘੰਟੇ ਗਿਣੇ ਹੋਏ ਨੇ ਵੀ ਇੰਨੇ ਦਿਨ ਤੇ ਇੰਨੇ ਘੰਟਿਆਂ ਦਾ।
ਉਹੋ ਜਿਹਾ ਲਾਲਚ ਸਾਨੂੰ ਕੋਈ ਨਹੀਂ। ਹਾਂਜੀ ਹਾਂਜੀ, ਚੌਲ ਖੀਰ ਵੱਖਰੀ ਵੱਖਰੀ ਬਣਾ ਕੇ ਖਾ ਕੇ ਸਾਰੇ ਪਿੰਡ ਨੂੰ ਵੀ ਖਵਾ ਕੇ।
ਇਹਦੀ ਪਨੀਰੀ ਪੱਚੀ ਦਿਨ ਦੇ ਵਿੱਚ ਲਾਉਣੀ ਆ।
ਹਾਂ, ਬਾਈਆਂ ਦਿਨਾਂ ਦੀ ਪਨੀਰੀ ਲੱਗੀ ਏ,
ਠੀਕ ਹੈ ਜੀ,
ਹਾਂ, ਬਾਈ ਦਿਨ ਲੱਗੀ ਹੋਈ ਆ।
ਠੀਕ ਹੈ ਜੀ।
ਇਹ ਮਿੰਟੋ ਮਿੰਟ ਪਨੀਰੀ ਹੋਣੀ, ਬਾਈਆਂ ਦਿਨਾਂ ਦੀ ਪਨੀਰੀ ਲਾ ਦਿਓ, ਤੇ ਨੱਬੇ ਦਿਨ ਕੱਲੇ ਨੱਬੇ ਦਿਨ ਆਪਣੀ ਮਿਹਨਤ ਨਹੀਂ ਵੱਜਦੀ, ਨੱਬੇ ਦਿਨ ਪਾਣੀ ਵੱਜਦਾ, ਨੱਬੇ ਦਿਨ ਲਾਈਟ ਵੱਜਦੀ, ਮੋਟਰਾਂ ਦੇ ਬੁੱਚ ਸੌ ਖੇਚਲ ਵੱਜਦੀ, ਵੀ ਤੀਹ ਦਿਨ ਨੱਬੇ ਦਿਨਾਂ ਚ ਪੱਕ ਜਾਣਾ, ਤੀਹ ਦਿਨ
ਹਾਂ, ਬਿਲਕੁਲ ਜੀ, ਸਾਰਾ ਵੱਜਦੀ ਹੈ, ਬਿਲਕੁਲ। ਹਾਂ, ਤੀਹ
ਇਹਦੀ ਤੇ ਕਮ ਇਹਦੀ
ਬਚਤ ਹੋ ਗਈ,
ਬਚ।
ਤੇ ਕਮਲ ਦੀ ਫਿਕਰ ਹੀ ਕੋਈ ਨਹੀਂ, ਲਾ ਕੇ ਭਾਵੇਂ ਹਜ਼ੂਰ ਸਾਹਿਬ ਮੱਥਾ ਟੇਕਣ ਚਲੇ ਜਾਓ, ਕੋਈ ਸਿਰ ਦਰਦ ਨਹੀਂ ਇਹਦੀ।
ਕਿੱਡੀ ਵੱਡੀ ਗੱਲ ਹੈ।
ਲਓ ਜੀ,
ਪਾਣੀ ਦੀ ਮਾਤਰਾ ਇਹ ਹੈ ਵੀ ਜਦੋਂ ਇਹਨੂੰ ਭਰ ਲਓ, ਬੇਸ਼ੱਕ ਇਹਦਾ ਪਾਣੀ ਕੱਢ ਕੇ ਦੂਜੇ ਝੋਨੇ ਨੂੰ ਲਾ ਦਿਓ, ਕੱਲਾ ਵੱਤਰ ਚਾਹੀਦਾ, ਪਾਣੀ ਪੂਣੀ ਦੀ ਕੋਈ ਸਮੱਸਿਆ ਹੀ ਨਹੀਂ ਹੈਗੀ ਇਹਨੂੰ।
ਲਾ ਲਓ,
ਬਾਕੀ ਜਿਹੜੇ ਕਿਸੇ ਕਿਸਾਨ ਵੀਰ ਨੇ ਆਣ ਕੇ ਵੇਖਣਾ ਹੈ ਤੇ ਬਾਬਾ ਜੀ ਦਾ ਪਿੰਡ ਸਾਡੇ ਫਿਰੋਜ਼ਪੁਰ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਅਲਫੂ ਕੇ ਪਿੰਡ ਹੈ।
ਹਾਂਜੀ ਹਾਂ, ਤਿੰਨ ਦਿਨ ਅਜੇ ਹੋ ਰਹੇ ਨਹੀਂ ਵੱਢਣਾ ਅਸੀਂ। ਹਾਂਜੀ ਹਾਂਜੀ
ਬਾਬਾ ਜੀ ਦਾ ਮੇਜਰ ਸਿੰਘ ਨਾਂ ਹੈ ਤੇ ਸੁੱਖਾ ਵੀਰ ਹੈ, ਅਲਫੂ ਕੇ ਪਿੰਡ ਦੇ ਨੇ ਦੋਵੇਂ ਭਰਾ।
ਹਾਂਜੀ ਹਾਂਜੀ ਹਾਂਜੀ
ਤੇ ਜਦੋਂ ਮਰਜ਼ੀ ਕੋਈ ਆਣ ਕੇ ਵੀਰ ਵੇਖ ਸਕਦਾ, ਜੇ ਵੀ ਤਿੰਨ ਚਾਰ ਦਿਨ ਪੈ ਜਾਣੇ ਝੋਨਾ ਵੱਢਣ ਨੂੰ।
ਹਾਂਜੀ ਹਾਂਜੀ
ਤੇ ਬਾਕੀ ਜਥੇਦਾਰ ਬੰਦੇ ਨੇ, ਕੋਈ ਝੂਠ ਵਾਲੀ ਗੱਲ ਹੈ ਨਹੀਂ। ਜਦੋਂ ਗੱਲ ਹੀ ਨਿਬੇੜਤੀ ਵੀ ਇਹ ਬੀਜ ਵੇਚਣਾ ਹੁੰਦਾ ਤੇ ਦਸ ਕਿੱਲੇ ਲਾਉਣੇ ਸੀ, ਫਿਰ ਚਾਰ ਕਨਾਲਾ ਥੋੜਾ ਲਾਉਣੇ ਸੀ।
ਦਸ ਕਿੱਲੇ ਲਾਉਣੇ।
ਫੋਨ ਤੇ ਕਨੈਕਟ ਕਰ ਲੈਣਾ।
ਹਾਂਜੀ ਹਾਂਜੀ ਹਾਂ,
ਬਿਲਕੁਲ। ਤੇ ਮੇਜਰ ਵੀਰ, ਇੱਕ ਆਪਦਾ ਨੰਬਰ ਦੱਸ ਦਿਆ ਜੇ ਕਿਸੇ ਕਿਸਾਨ ਵੀਰ ਨੇ ਤੁਹਾਡੇ ਨਾਲ ਕੋਈ ਗੱਲਬਾਤ, ਰਾਬਤਾ ਕਾਇਮ ਕਰਨਾ ਹੋਵੇ ਤੇ।
ਅਠਾਨਵੇਂ ਪੰਜ ਪੰਜਾਹ ਜ਼ੀਰੋ ਦਸ ਇਕਹੱਤਰ।
ਦ-
ਇੱਕ ਨੰਬਰ ਹੋਰ ਹੈ ਮੇਰਾ ਅਠਾਨਵੇਂ ਪੰਜ ਪੰਜਾਹ ਜ਼ੀਰੋ ਦਸ ਇਕਹੱਤਰ। ਸੁੱਖੇ ਨੰਬਰ ਦੱਸ ਦੇ ਆਪਦਾ।
ਅਠਾਸੀ ਸੱਤ ਇੱਕੀ ਛਿਹੱਤਰ ਚਾਰ ਇਕੱਤੀ, ਅਠਾਸੀ ਸੱਤ ਇੱਕੀ ਛਿਹੱਤਰ ਚਾਰ ਇਕੱਤੀ।
ਇੱਕ ਵਾਰੀ ਦੁਬਾਰਾ ਸੁੱਖੇ ਵੀਰ ਦੱਸ ਦਿਓ। ਬਿਲਕੁਲ ਜੀ, ਇਹ ਸਾਨੂੰ ਵੀ ਪਤਾ ਲੱਗਿਆ, ਸਾਡੇ ਗਵਾਂਢੀ, ਸਾਡੀਆਂ ਰਿਸ਼ਤੇਦਾਰੀਆਂ ਵੀ ਨੇ ਇੱਕ ਦੂਜੇ ਨਾਲ, ਤੇ ਅੱਜ ਸਾਨੂੰ ਵੀ ਵੇਖਣ ਦਾ ਮੌਕਾ ਮਿਲਿਆ, ਇਹ ਵੇਖ ਕੇ ਤਾਂ ਆਈਏ ਤੇ ਵੇਖਿਆ ਤੇ ਵੀਡੀਓ ਬਣਾਤੀ ਇਹ, ਚਲੋ ਹੋਰ ਵੀ ਕਿਸੇ ਕਿਸਾਨ ਵੀਰ ਤੱਕ ਪਹੁੰਚੇਗੀ, ਕਿਸੇ ਦਾ ਫਾਇਦਾ ਹੋ ਸਕਦਾ ਹੈ। ਬਾਕੀ ਜੱਟ ਜ਼ਿਮੀਂਦਾਰ ਬੰਦੇ, ਕੋਈ ਠੱਗੀ ਧੋਖੇ ਵਾਲਾ ਕੰਮ ਨਹੀਂ ਹੈਗਾ।
ਹਾਂਜੀ
ਤੇ ਜੇ ਕਿਸੇ ਨੂੰ ਬੀਜ ਚਾਹੀਦਾ ਹੋਵੇ ਜਾਂ ਝੋਨੇ ਬਾਰੇ ਪੁੱਛਣਾ ਹੋਵੇ ਤੇ ਜਦੋਂ ਮਰਜ਼ੀ ਮੇਜਰ ਵੀਰ ਨੂੰ ਫੋਨ ਕਰਕੇ, ਸੁੱਖੇ ਵੀਰ ਨੂੰ ਫੋਨ ਕਰਕੇ ਪੁੱਛ ਸਕਦੇ ਆ।
ਹਾਂਜੀ ਹਾਂਜੀ
ਤੇ ਇੱਕ ਮੇਜਰ ਵੀਰ, ਨਾਂ ਇਹਦਾ ਕੋਈ ਰੱਖਿਆ ਜਾਂ ਨਾਮਕਰਨ ਕੀਤਾ ਜੇ ਕਿ ਨਹੀਂ?
ਨਾਮ ਇਹਦਾ ਜਦੋਂ ਇਹਦਾ ਝਾੜ ਮੁੱਠੀ ਚ ਆਇਆ ਉਦੋਂ ਹੀ ਇਹਦਾ ਨਾਂ ਰੱਖਾਂਗੇ।
ਬਿਲਕੁਲ ਜੀ, ਬਹੁਤ ਵਧੀਆ ਗੱਲ ਏ।
ਹਾਂ, ਐਵੇਂ ਨਾ ਖਲੀ ਦਾ ਰੱਖ ਦਈਏ, ਨਿਕਲੇ ਜਾਨੀ ਲੀਵਰ ਤੋਂ, ਉਹਦਾ ਕੋਈ ਗੱਲ ਨਹੀਂ ਬਣਦੀ।
ਵਾਹ ਜੀ ਵਾਹ।
ਜਿਹੋ ਜਿਹਾ ਇਹਦਾ ਕੱਦ, ਹਾਈਟ, ਜਿਹੋ ਜਿਹਾ ਇਹਦਾ ਰਿਕਾਰਡ ਹੋਇਆ, ਉਹੋ ਜਿਹਾ ਇਹਦਾ ਨਾਂ ਰੱਖਾਂਗੇ।
ਨਹੀਂ ਵੀ ਜੇ ਇਹੋ ਜੀ ਗੱਲ ਬਾਬੇ ਨੇ ਕਰਤੀ ਨਾ, ਇਹ ਸੋਲਾਂ ਆਨੇ ਸੱਚ ਏ, ਸਹੀ ਗੱਲ ਏ।
ਬਿਲਕੁਲ ਹਾਂ, ਐਵੇਂ ਫਾਇਦਾ ਕੋਈ ਨਹੀਂ, ਉਹ ਫਾਲਤੂ ਗੱਲਾਂ ਕਰਨ ਦਾ ਫਾਇਦਾ ਕੀ?
ਬਿਲਕੁਲ ਜੀ। ਬਾਕੀ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿੱਦਣ ਵੱਢਿਆ
ਕੁਦਰਤ ਦੇ ਹੱਥ ਏ, ਉਹਨੇ ਕਰਨਾ ਸਭ।
ਹਾਂਜੀ ਹਾਂਜੀ।
ਜਿੱਦਣ ਵੱਢਿਆ ਦਸ ਮਿੰਟ ਟਾਈਮ ਕੱਢਾਂਗੇ ਤੇ ਉਹ ਵੀ ਵਿਖਾਵਾਂਗੇ ਵੀ ਆਹ ਵਢਾਈ ਦਾ ਕੋਈ ਝੂਠ ਨਹੀਂ।
ਬਿਲਕੁਲ ਬਿਲਕੁਲ ਹਾਂਜੀ ਹਾਂਜੀ।
ਬਾਕੀ
ਕੰਪੈਨ ਦੀ, ਟੈਂਕੀਆਂ ਦੀਆਂ ਸਭ ਹੈ ਫੋਟੋਆਂ ਖਿੱਚ ਕੇ ਇੱਕ ਇੱਕ।
ਨਹੀਂ ਨਹੀਂ, ਬਿਲ ਬਿਲਕੁਲ। ਬਾਕੀ ਬਾਈ ਯਕੀਨ ਤਾਂ ਕਰਨਾ ਹੀ ਪੈਣਾ, ਯਕੀਨ ਦੇ ਸਿਰ ਤੇ ਦੁਨੀਆ ਤੁਰੀ ਫਿਰਦੀ ਏ।
ਹਾਂ ਬਿਲਕੁਲ। ਨਾਲੇ ਅਸੀਂ ਕਦੋਂ ਆਨੇ ਵੀ ਪੰਜਾਹ ਕਿੱਲਿਆਂ ਦਾ ਬੀਜ ਕਰੋ, ਇੱਕੋ ਇੱਕ ਕਿੱਲੇ ਦਾ ਖੜੋ ਬੀਜ। ਸਭ ਤੋਂ ਵੱਡੀ ਗੱਲ ਇਹ ਵੀ ਜਦੋਂ ਤੁਸੀਂ ਇੱਕ ਕਿੱਲੇ ਦਾ ਬੀਜ ਖੜਿਆ, ਉਹ ਤੁਹਾਡਾ ਤੁਹਾਡੇ ਪਿੰਡ 'ਚ ਹੀ ਵਿਕ ਜਾਣਾ ਜਿਸ ਰੇਟ ਤੁਸੀਂ ਮੇਰੇ ਤੋਂ ਖੜੋਗੇ।
ਬਿਲਕੁਲ ਬਿਲਕੁਲ ਬਿਲਕੁਲ।
ਨਾਲੇ ਬਿਜ਼ਨਸ ਕਰ ਲਓ, ਨਾਲੇ ਉਹਦੇ ਤੇ ਪ੍ਰੈਕਟੀਕਲ ਕਰ ਲਓ, ਕਿੱਡੀ ਵੱਡੀ ਇਹ ਕਮਾਈ,
ਨਹੀਂ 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 ਨਹੀਂ, ਬਿਲਕੁਲ ਜੀ,
ਇਹਦੇ ਵਿੱਚ
ਠੀਕ ਹੈ ਕਿ ਨਹੀਂ? ਤੇ ਜ਼ਿਆਦਾ ਬੀਜ
ਬਿਲਕੁਲ ਸਹੀ।
ਧੋਖਾਧੜੀ ਵਾਲੀ ਤੇ ਗੱਲ ਨਹੀਂ, ਕਿਸੇ ਜ਼ਿਮੀਂਦਾਰ ਨਾਲ ਕਰਕੇ ਆਪਾਂ ਕੀ ਲੈਣਾ।
ਸਾਡੇ ਤੋਂ ਹੈ ਨਹੀਂ ਵੀ ਜਿਹੜਾ ਅਸੀਂ ਸਾਰੇ ਹਿੰਦੁਸਤਾਨ ਨੂੰ ਦੇ ਦੇਣਾ, ਚਾਰ ਕਨਾਲਾਂ ਬੀਜ ਹੈ ਸਾਡੇ ਤੋਂ, ਠੀਕ ਹੈ ਕਿ ਨਹੀਂ?
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ। ਬਾਕੀ ਬਿਲਕੁਲ, ਬਾਕੀ ਬਹੁਤ ਬਹੁਤ ਧੰਨਵਾਦ ਜੀ, ਤੁਹਾਡਾ ਟਾਈਮ ਦਿੱਤਾ ਹੈ ਤੇ ਆਪਾਂ ਜਿੱਦਣ ਵੱਢਿਆ ਉਸ ਦਿਨ ਦੀ ਵੀਡੀਓ ਬਣਾ ਕੇ ਸ਼ੇਅਰ ਕਰਾਂਗੇ।
ਤੇ ਕਮਾਈ ਵੀ ਹੋ ਸਕਦੀ। ਮਿਹਰਬਾਨੀ, ਤੁਸੀਂ ਵੀ ਆਏ।
ਸਤਿ ਸ਼੍ਰੀ ਅਕਾਲ ਜੀ।